ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel Gill farm ਤੇ। ਅੱਜ ਦਾ ਜੀ ਵਿਸ਼ਾ ਰਹੂਗਾ, ਜਿਵੇਂ ਕਿ ਆਪਾਂ ਤਕਰੀਬਨ ਸਾਰੇ ਕਿਸਾਨਾਂ ਕੋਲੋਂ ਸੁਣਨ ਨੂੰ ਮਿਲਦੀ ਆ ਗੱਲ ਇਹ ਕਿ ਆਪਣਾ ਪਸ਼ੂ ਤੰਦਰੁਸਤ ਵੀ ਆ, ਕੋਈ ਦੁਬਲਾ ਪਤਲਾ ਨਹੀਂ ਗਾ, ਠੀਕ ਆ ਜੀ, ਸਾਰਾ ਤੰਦਰੁਸਤ, ਸਾਰਾ ਸਹੀ ਸਲਾਮਤ ਆ, ਬਟ ਫਿਰ ਵੀ ਆਪਣਾ ਪਸ਼ੂ ਵਾਰ-ਵਾਰ ਰਿਪੀਟ ਕਰ ਰਿਹਾ। 5 ਤੋਂ 6 ਵਾਰ ਆਪਾਂ AI ਕਰਾ ਚੁੱਕੇ ਹਾਂ, ਸਾਰੇ ਆਪਾਂ ਉਸ ਨੂੰ ਪਾਊਡਰ ਦੇ ਚੁੱਕੇ ਹਾਂ, ਮਿਨਰਲ ਪ੍ਰੋਡਕਟ ਸਾਰੇ ਆਪਾਂ ਦੇ ਚੁੱਕੇ ਹਾਂ, ਬਟ ਫਿਰ ਵੀ ਆਪਣਾ ਪਸ਼ੂ ਵਾਰ-ਵਾਰ ਰਿਪੀਟ ਕਰੀ ਜਾ ਰਿਹਾ, ਠੀਕ ਆ ਜੀ। ਇਹ ਸਮੱਸਿਆ ਤਕਰੀਬਨ ਆਪਣੇ ਹਰ ਇੱਕ ਫਾਰਮ ਵਿੱਚ ਦੇਖਣ ਨੂੰ ਮਿਲਦੀ ਆ, ਹਰ ਇੱਕ ਕਿਸਾਨ ਨੂੰ ਆਪਾਂ ਨੂੰ ਇਹ ਜਿਹੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਵਾ, ਆਪਾਂ ਨੂੰ ਵੀ ਕਰਨਾ ਪੈਂਦਾ ਸਾਹਮਣਾ, ਕੋਈ ਖਾਸ ਗੱਲ ਨਹੀਂ। ਸੋ ਆਪਾਂ ਤੁਹਾਡੇ ਵਾਸਤੇ ਇਸ ਸਮੱਸਿਆ ਦਾ ਹੱਲ 5 ਪੁਆਇੰਟ ਤੁਹਾਨੂੰ ਦੱਸੂਗਾ ਮੈਂ, ਠੀਕ ਆ ਜੀ। ਤਕਰੀਬਨ ਤਕਰੀਬਨ ਇਹ ਪੰਜੇ ਪੁਆਇੰਟ ਜੇ ਆਪਾਂ ਤੋਂ ਐਂਡ ਤੱਕ ਸੁਣਦੇ ਹਾਂ ਤੇ ਇਹਨਾਂ 'ਤੇ ਅਮਲ ਕਰਦੇ ਹਾਂ ਤਾਂ 80 ਤੋਂ 90% ਚਾਂਸ ਤੁਹਾਡੇ ਗਾਂ ਦੇ ਗੱਭਣ ਰਹਿਣ ਦੇ ਚਾਂਸ ਬਣ ਸਕਦੇ ਆ, ਠੀਕ ਆ ਜੀ। ਜਿਹੜਾ ਚੌਥਾ ਤੇ ਪੰਜਵਾਂ ਪੁਆਇੰਟ ਆ, ਤਕਰੀਬਨ ਬਹੁਤ ਹੀ ਹੈਲਪਫੁਲ ਰਹਿ ਸਕਦਾ, ਤੁਹਾਡੇ ਗਾਂ ਨੂੰ ਗੱਭਣ ਕਰਨ ਦੀ ਸਹਾਇਤਾ ਕਰੂਗਾ, ਠੀਕ ਆ ਜੀ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸੋ ਇੱਕ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਚਲੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ ਦੋਸਤੋ, AI ਕਰਵਾਉਣ ਤੋਂ ਬਾਅਦ ਪਸ਼ੂ ਦਾ ਗੱਭਣ ਹੋਣਾ ਜਾਂ ਨਹੀਂ ਹੋਣਾ, ਵੈਸੇ ਤਾਂ ਇਹਦੇ ਵਿੱਚ ਕਈ ਸਮੱਸਿਆ ਆ ਜਾਂਦੀਆਂ ਵਾ, ਕਈ ਤਰ੍ਹਾਂ ਦੀਆਂ ਹੁੰਦੀਆਂ ਸਮੱਸਿਆਵਾਂ, ਠੀਕ ਆ ਜੀ। ਬਟ ਆਪਾਂ ਤੁਹਾਨੂੰ ਉਸ ਪਸ਼ੂ ਬਾਰੇ ਦੱਸਾਂਗੇ ਜਿਹੜਾ ਪਸ਼ੂ ਆਪਣਾ ਸਿਹਤਮੰਦ ਆ, ਤੰਦਰੁਸਤ ਆ, ਠੀਕ ਆ ਜੀ, ਉਹ ਦੁਬਲਾ ਪਤਲਾ ਨਹੀਂ ਗਾ, ਦੇਖਣ ਨੂੰ ਸਹੀ ਸਲਾਮਤ ਲੱਗ ਰਿਹਾ ਸਾਰਾ ਕੁਛ, ਬਟ ਫਿਰ ਵੀ ਆਪਾਂ ਉਸ ਦੇ AI ਕਰਵਾ ਰਹੇ ਹਾਂ ਤੇ ਉਹ ਆਪਣਾ ਪਸ਼ੂ ਵਾਰ-ਵਾਰ ਰਿਪੀਟ ਕਰ ਰਿਹਾ। ਉਸ ਪਸ਼ੂ ਵਾਸਤੇ ਆਪਾਂ ਤੁਹਾਨੂੰ ਇਹ 5 ਪੁਆਇੰਟ ਦੱਸਾਂਗੇ, ਠੀਕ ਆ ਜੀ। ਇਹਦੇ ਵਿੱਚ ਹੁੰਦਾ ਕੀ ਆ, ਜਦੋਂ ਆਪਾਂ AI ਕਰਾਉਣ ਲੱਗਦੇ ਹਾਂ ਜੀ, ਉਦੋਂ ਆਪਾਂ ਤੋਂ ਹੀ ਕੋਈ ਨਾ ਕੋਈ ਕਮੀ ਤਕਰੀਬਨ ਰਹਿ ਜਾਂਦੀ ਆ, ਠੀਕ ਆ ਜੀ। ਸੋ ਸਭ ਤੋਂ ਪਹਿਲਾ ਪੁਆਇੰਟ ਕੀ ਆ ਇਹਦੇ ਵਿੱਚ, ਜਿਹੜੀ ਵੀ ਕੰਪਨੀ ਦਾ ਤੁਸੀਂ ਸਟਰਾ ਯੂਜ਼ ਕਰਦੇ ਆ, ਠੀਕ ਆ ਜੀ, ਤੁਸੀਂ ਉਹਨਾਂ ਸਟਰਾ ਵਿੱਚੋਂ ਇੱਕ ਸਟਰਾ ਨੂੰ ਲੈਬ ਵਿੱਚ ਚੈੱਕ ਕਰਾ ਕੇ ਦੇਖਣਾ ਵਾ, ਠੀਕ ਆ ਜੀ, ਕਿ ਉਸ ਦਾ ਸਪਰਮ ਕਾਊਂਟ ਕਿੰਨਾ ਹੈ, ਠੀਕ ਆ। ਕਿਉਂਕਿ ਕਈ ਵਾਰ ਹੁੰਦਾ ਕਿ ਜਿਹੜੇ ਆਪਣੇ ਡਾਕਟਰ ਹੁੰਦੇ ਆ ਜਾਂ ਜਿਹੜੇ ਆਪਾਂ AI ਆਪਾਂ ਜਿਨ੍ਹਾਂ ਤੋਂ ਕਰਵਾਉਂਦੇ ਆ, AI performer, ਉਹ ਇਹਨਾਂ ਨੂੰ ਜਿਹੜੇ ਹੁੰਦੇ ਆ, ਇਹ ਸੀਮਨ ਹੁੰਦੇ ਆ, ਇਹ ਬੋਨਸ ਲੈਣ ਦੇ ਮਾਰੇ, ਠੀਕ ਆ ਜੀ, ਇਹ ਬਲਕ ਵਿੱਚ ਪਰਚੇਜ਼ ਕਰ ਲੈਂਦੇ ਆ। 50-50 ਸੀਮਨ ਜਾਂ 100-100 ਸੀਮਨ ਇਕੱਠਾ ਇਹ ਪਰਚੇਜ਼ ਕਰ ਲੈਂਦੇ ਆ। ਉਹਦੇ ਨਾਲ ਹੁੰਦਾ ਕੀ ਆ, ਜਿਹੜੇ ਸੀਮਨ ਕੁਛ ਕੁ ਵਿੱਚ ਉਹਦੇ ਪੁਰਾਣੇ ਜ਼ਿਆਦਾ ਹੁੰਦੇ ਆ, ਜ਼ਿਆਦਾ ਪੁਰਾਣੇ ਹੋਣ ਦੇ ਕਾਰਨ ਉਹ ਤਕਰੀਬਨ ਡੈੱਡ ਹੋਏ ਵੇ ਹੁੰਦੇ ਆ, ਠੀਕ ਆ ਜੀ, ਜਾਂ ਉਹਨਾਂ ਦਾ ਸਪਰਮ ਕਾਊਂਟ ਘਟਿਆ ਹੁੰਦਾ ਵਾ, ਠੀਕ ਆ। ਤੇ ਇੱਕ ਤੁਸੀਂ ਕਈ ਵਾਰ ਇਹ ਹੁੰਦਾ ਕਿ ਜੇ ਉਹਦੀ ਨਾਈਟ੍ਰੋਜਨ ਹੁੰਦੀ ਗੈਸ, ਉਹਦੀ ਵੀ ਜੇ ਘੱਟ ਜਾਵੇ ਨਾਈਟ੍ਰੋਜਨ ਗੈਸ, ਤਾਂ ਉਹਦੇ ਨਾਲ ਜਿਹੜੇ ਸੀਮਨ ਹੁੰਦੇ ਆ ਉਹ ਹੀਟ ਹੋ ਜਾਂਦੇ ਆ, ਠੀਕ ਆ। ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਕੰਮ ਕਰਨਾ ਕਿ ਉਸ ਦਾ ਜਿਹੜਾ ਸੀਮਨ ਆਪਾਂ ਜਿਹੜੀ ਵੀ ਕੰਪਨੀ ਦਾ ਲਵਾ ਰਹੇ ਆ, ਉਸੇ ਉਸੇ ਸਟਰੋ ਦਾ ਨਾਲ ਦਾ ਇੱਕ ਸਟਰੋ ਲੈਬ ਵਿੱਚ ਚੈੱਕ ਕਰਵਾਉਣਾ ਵਾ ਕਿ ਉਸਦਾ ਸਪਰਮ ਕਾਊਂਟ ਕਿੰਨਾ ਹੈ, ਠੀਕ ਆ ਜੀ। ਸੋ ਦੂਸਰਾ ਪੁਆਇੰਟ ਹੈਗਾ ਜਿਹੜਾ ਇਸ ਦਾ, ਦੂਸਰਾ ਕੰਮ ਤੁਸੀਂ ਕੀ ਕਰਨਾ, ਜੇ ਤੁਸੀਂ ਚੈੱਕ ਵੀ ਕਰਵਾ ਲਿਆ, ਮੰਨ ਕੇ ਚਲੋ ਲੈਬ ਵਿੱਚ ਬਈ ਉਹ ਸਪਰਮ ਕਾਊਂਟ ਸਹੀ ਆ, ਸਾਰਾ ਕੁਛ ਸਹੀ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਕਿਸੇ ਪ੍ਰਕਾਰ ਦੀ। ਸੋ ਆਪਾਂ ਹੁਣ ਦੂਸਰਾ ਪੁਆਇੰਟ ਕੀ ਕਰਨਾ ਵਾ, ਜਿਹੜੇ ਆਪਾਂ ਪਰਸਨ ਤੋਂ AI ਕਰਵਾ ਰਹੇ ਹਾਂ, ਠੀਕ ਆ ਜੀ, ਜਾਂ ਡਾਕਟਰ ਆ ਜਾਂ ਕੋਈ ਵੀ ਆ, ਉਸ ਨੂੰ ਤੁਸੀਂ ਬਦਲ ਕੇ ਦੇਖੋ।
ਠੀਕ ਆ। ਕਿਉਂਕਿ ਇਹਦੇ ਵਿੱਚ ਐਕਸਪੀਰੀਅੰਸ ਬਹੁਤ ਮੈਟਰ ਕਰਦਾ ਵਾ, ਕਿਉਂਕਿ ਕਈ ਆਪਣੇ ਜਿਹੜੇ ਹੁੰਦੇ ਆ AI ਜਿਹੜੇ ਪਰਫੋਰਮ ਕਰਦੇ ਆ, 30-30, 35-35 ਸਾਲ ਦਾ ਉਹਨਾਂ ਨੂੰ ਐਕਸਪੀਰੀਅੰਸ ਹੁੰਦਾ ਵਾ, ਠੀਕ ਆ। ਜੇ ਆਪਾਂ ਉਸ ਪਰਫਾਰਮਰ ਤੋਂ ਲਵਾ ਰਹੇ ਹਾਂ ਜਿਹੜਾ AI ਕਰਵਾ ਰਿਹਾ, ਜਿਹਨੂੰ ਐਕਸਪੀਰੀਅੰਸ ਹੀ ਨਹੀਂ ਗਾ, ਕਿਉਂਕਿ ਜਿਹੜੀ ਉਸਦੀ ਹੁੰਦੀ ਆ ਆਪਣੀ ਟਿਊਬ ਹੁੰਦੀ ਆ, ਜਿਹੜੀ ਉਹਨਾਂ ਨੇ ਲੈ ਕੇ ਜਾਣੀ ਹੁੰਦੀ ਆ ਅੰਦਰ, ਉਸ ਨੂੰ ਕਈ ਜਿਹੜੇ ਹੁੰਦੇ ਆ ਸਿਲਾਈ ਉਹਨਾਂ ਤੋਂ ਅੰਦਰ ਜਾਂਦੀ ਨਹੀਂ ਬੱਚੇਦਾਨੀ ਵਿੱਚ ਪੂਰੀ ਸਹੀ ਤਰ੍ਹਾਂ, ਠੀਕ ਆ। ਕਈ ਡਾਕਟਰ ਨੂੰ ਇੰਨਾ ਵੀ ਤਜਰਬਾ ਹੁੰਦਾ ਵਾ, ਅੰਦਰ ਬੱਚੇਦਾਨੀ ਵਿੱਚ ਆਂਡੇ ਵੀ ਦੱਸ ਦਿੰਦੇ ਕਿ ਕਿਹੜੀ ਸਾਈਡ ਆਂਡੇ ਆ। ਸੋ ਉਹ ਕੀ ਕਰਦੇ ਆ, ਸਿਲਾਈ ਨੂੰ ਬਿਲਕੁਲ ਆਂਡਿਆਂ ਦੇ ਉੱਪਰ ਲਿਜਾ ਕੇ ਛੱਡਦੇ ਆ। ਸੋ ਇਸ ਦੇ ਨਾਲ ਕੀ ਹੁੰਦਾ ਵਾ, ਚਾਂਸ 80 ਤੋਂ 90% ਜ਼ਿਆਦਾ ਚਾਂਸ ਵੱਧ ਜਾਂਦੇ ਆ ਆਪਣੇ ਪਸ਼ੂ ਦੇ ਗੱਭਣ ਰਹਿਣ ਦੇ, ਠੀਕ ਆ। ਸੋ ਤੁਸੀਂ ਦੂਸਰਾ ਪੁਆਇੰਟ ਕੀ ਕਰਨਾ ਵਾ, AI performer ਨੂੰ ਬਦਲ ਕੇ ਦੇਖੋ। ਹੁਣ ਤੁਸੀਂ ਪਹਿਲਾ ਪੁਆਇੰਟ ਵੀ ਦੇਖ ਲਿਆ ਵੀ ਲੈਬ ਵਿੱਚ ਟੈਸਟ ਵੀ ਕਰਵਾ ਲਿਆ, ਸਪਰਮ ਕਾਊਂਟ ਵੀ ਸਹੀ ਆ, ਤੁਸੀਂ ਉਸ ਨੂੰ ਬਦਲ ਕੇ ਵੀ ਦੇਖ ਲਿਆ, ਬਟ ਫਿਰ ਵੀ ਨਹੀਂ ਪਸ਼ੂ ਰਹਿ ਰਿਹਾ। ਸੋ ਤੀਸਰਾ ਪੁਆਇੰਟ ਤੁਸੀਂ ਕੀ ਕਰਨਾ ਵਾ? ਤੀਸਰਾ ਜਿਹੜਾ ਮੇਜਰ ਪੁਆਇੰਟ ਆ ਜੀ, ਉਹ ਹੈਗਾ ਟਾਈਮਿੰਗ ਦਾ। ਬਹੁਤ ਹੀ ਕਿਸਾਨਾਂ ਨੂੰ ਟਾਈਮਿੰਗ ਦਾ ਨਹੀਂ ਪਤਾ ਲੱਗਦਾ ਕਿ ਆਪਾਂ ਪਸ਼ੂ ਨੂੰ AI ਕਦੋਂ ਕਰਵਾਉਣਾ ਵਾ, ਠੀਕ ਆ। ਹੁਣ ਮੰਨ ਕੇ ਚੱਲੋ ਜਦੋਂ ਸਭ ਤੋਂ ਪਹਿਲਾਂ ਪਸ਼ੂ, ਮੰਨ ਕੇ ਚੱਲੋ ਅੱਜ ਸੁਬਾਹ ਹੀਟ 'ਚ ਆਇਆ, ਸੁਬਾਹ ਅੱਜ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣਾ ਪਸ਼ੂ ਅੱਜ ਹੀਟ 'ਚ ਆ ਗਿਆ। ਆਪਣੇ ਕਈ ਕਿਸਾਨ ਕੀ ਕਰਦੇ ਆ, ਉਸੇ ਦਿਨ ਹੀ ਉਸ ਦੇ ਸੀਮਨ ਭਰਾ ਦਿੰਦੇ ਆ। ਸੋ ਉਹ ਜਿਹੜਾ ਸੀਮਨ ਭਰਾਇਆ ਉਹ ਬੇਕਾਰ ਜਾਂਦਾ ਵਾ, ਉਸ ਦੀ ਕੋਈ ਵੈਲਿਊ ਨਹੀਂ ਗੀ, ਨਾਲੇ ਆਪਣੇ ਪੈਸੇ ਵੀ ਲੱਗਦੇ ਆ, ਠੀਕ ਆ। ਤੁਸੀਂ ਕਰਨਾ ਕੀ ਆ, ਮੰਨ ਕੇ ਚੱਲੋ ਸੁਬਾਹ ਪਸ਼ੂ 'ਚ ਹੀਟ ਆਇਆ, ਪਸ਼ੂ ਆਪਣਾ ਤਕਰੀਬਨ ਦੂਸਰੇ ਪਸ਼ੂ ਦੇ ਉੱਪਰ ਉਹ ਚੜ੍ਹਦਾ ਵੀ ਆ, ਸਾਰਾ ਕੁਛ ਕਰਦਾ, ਤੁਹਾਨੂੰ ਪਤਾ ਹੀ ਆ, ਠੀਕ ਆ, ਅਗਲੀਆਂ ਲੱਤਾਂ ਚੱਕ ਕੇ। ਸੋ ਤੁਸੀਂ ਉਸ ਵਕਤ ਉਸ ਦਰਮਿਆਨ ਪਸ਼ੂ ਨੂੰ ਕੁਛ ਨਹੀਂ ਕਰਨਾ, ਉਹ ਸਾਰਾ ਦਿਨ ਲੰਘ ਜਾਣਾ ਵਾ, ਠੀਕ ਆ ਜੀ। ਉਸ ਤੋਂ ਬਾਅਦ ਰਾਤ ਵੀ ਲੰਘ ਜਾਣੀ ਆ। ਉਸ ਤੋਂ ਅਗਲੇ ਦਿਨ ਤੁਸੀਂ ਦੇਖਣਾ ਵਾ, ਜਦੋਂ ਪਸ਼ੂ ਆਪਣੀ ਨੋਰਮਲ ਪ੍ਰਕਿਰਿਆ ਵਿੱਚ ਆ ਗਿਆ, ਕੋਈ ਹਰਕਤ ਨਹੀਂ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ। ਜਦੋਂ ਪਸ਼ੂ ਬੈਠਦਾ ਵਾ, ਬਟ ਉਸ ਦੇ ਵਿੱਚੋਂ ਵਾਈਟ ਵਾਈਟ ਦੇਖਿਆ ਕਰੋ ਤੁਸੀਂ, ਡਿਸਚਾਰਜ ਹੁੰਦਾ ਹੁੰਦਾ, ਜਿਹਨੂੰ ਆਪਾਂ ਪੰਜਾਬੀ ਭਾਸ਼ਾ ਵਿੱਚ ਤਾਰਾਂ ਕਹਿ ਦਿੰਦੇ ਹਾਂ, ਠੀਕ ਆ ਜੀ। ਸੋ ਤੁਸੀਂ ਉਹ ਦੇਖਣੀ ਆ ਵੀ ਉਹ ਤਾਰਾਂ ਬਿਲਕੁਲ ਵਾਈਟ ਕਲਰ ਦੀਆਂ ਹੋਣੀਆਂ ਚਾਹੀਦੀਆਂ ਵਾ, ਉਹ ਘਸਮੈਲੀਆਂ ਜਾਂ ਨਹੀਂ ਹੋਣੀਆਂ ਚਾਹੀਦੀਆਂ, ਵਾਈਟ ਕਲਰ ਦੀਆਂ ਹੋਣੀਆਂ ਚਾਹੀਦੀਆਂ। ਸੋ ਉਹ ਤੁਸੀਂ ਤਾਰਾਂ ਦੇਖਣ ਤੋਂ ਬਾਅਦ ਜਦੋਂ ਆਪਣਾ ਪਸ਼ੂ ਨੋਰਮਲ ਹੋ ਗਿਆ, ਉਸ ਤੋਂ 2 ਜਾਂ 3 ਘੰਟਿਆਂ ਤੋਂ ਬਾਅਦ ਉਸ ਨੂੰ ਆਪਾਂ AI ਕਰਵਾਉਣਾ, ਠੀਕ ਆ ਜੀ। ਮੰਨ ਕੇ ਚੱਲੋ ਸਾਰਾ ਦਿਨ ਲੰਘ ਗਿਆ ਸੁਬਾਹ ਦਾ, ਰਾਤ ਲੰਘ ਗਈ, ਉਸ ਤੋਂ ਅਗਲੇ ਦਿਨ ਦੁਪਹਿਰ ਤੋਂ ਬਾਅਦ ਸ਼ਾਮ ਦੇ ਪਹਿਰ ਨੂੰ ਆਪਾਂ ਉਸ ਨੂੰ AI ਕਰਵਾਉਣਾ, ਠੀਕ ਆ। ਮੰਨ ਕੇ ਚਲੋ ਤੁਸੀਂ ਵੈਸੇ ਵੀ ਤੁਸੀਂ ਇਹੀ ਪ੍ਰਕਿਰਿਆ ਤੁਸੀਂ ਫੋਲੋ ਕਰ ਰਹੇ ਆ, ਠੀਕ ਆ ਜੀ। ਅਗਲੇ ਦਿਨ ਤੁਸੀਂ ਸਪਰਮ ਦੇ ਧਰਾ ਰਹੇ ਆ, ਤਾਂ ਮੰਨ ਕੇ ਚਲੋ ਤੁਸੀਂ ਅਗਲੇ ਦਿਨ ਉਸਨੂੰ 2 ਜਾਂ 3 ਵਜੇ ਸਪਰਮ ਧਰਾ ਰਹੇ ਆ, ਤਾਂ ਤੁਸੀਂ ਉਸ ਟਾਈਮ ਨੂੰ ਵੀ ਬਦਲ ਕੇ ਦੇਖੋ। ਜੇ 2 ਵਜੇ ਧਰਵਾ ਰਹੇ ਆ ਤਾਂ ਤੁਸੀਂ 12 ਵਜੇ, 2 ਘੰਟੇ ਪਹਿਲਾਂ ਕਰ ਲਓ ਜਾਂ 2 ਘੰਟੇ ਬਾਅਦ ਕਰ ਲਓ, ਠੀਕ ਆ ਜੀ। ਐਸੇ ਨਾਲ ਵੀ ਜ਼ਰੂਰ ਫਰਕ ਪਊਗਾ ਹੀ ਪਊਗਾ। ਇਸ ਤੋਂ ਬਾਅਦ ਦੇਖੋ ਦੋਸਤੋ, ਚੌਥਾ ਪੁਆਇੰਟ ਆਪਣਾ ਆ ਗਿਆ ਜੀ ਟੈਂਪਰੇਚਰ, ਠੀਕ ਹੈ ਜੀ। ਜਦੋਂ ਆਪਾਂ ਸੀਮਨ ਭਰਾਉਣਾ ਵਾ, ਜਿਹੜਾ ਉਹਦੇ ਵਿੱਚ ਆਪਾਂ ਪਾਣੀ ਆਪਾਂ, ਠੀਕ ਹੈ ਜੀ, ਵਰਤਦੇ ਹਾਂ, ਜਦੋਂ ਆਪਣਾ ਡਾਕਟਰ ਸੀਮਨ ਉਹਦੇ ਵਿੱਚੋਂ ਕੱਢਦਾ ਵਾ ਸਿਲੰਡਰ ਚੋਂ, ਉਹ ਜਿਹੜਾ ਆਪਾਂ ਪਾਣੀ ਵਿੱਚ ਪਾਉਂਦੇ ਹਾਂ, ਉਹ ਪਾਣੀ ਦਾ ਟੈਂਪਰੇਚਰ ਜ਼ਰੂਰ ਚੈੱਕ ਕਰਿਆ ਕਰੋ, ਠੀਕ ਹੈ ਜੀ। ਕਈ ਡਾਕਟਰ ਕੀ ਕਰਦੇ ਆ, ਹੱਥ ਦੇ ਨਾਲ ਹੀ ਚੈੱਕ ਕਰ ਲੈਂਦੇ ਆ ਟੈਂਪਰੇਚਰ ਦਾ ਪਾਣੀ ਦਾ ਵੀ ਬਹੁਤ ਠੀਕ ਆ, ਓਕੇ ਆ, ਠੀਕ ਆ। ਉਹ ਸਹੀ ਨਹੀਂ ਹੁੰਦਾ।
ਟੈਂਪਰੇਚਰ 35 ਤੋਂ 36 ਦੇ ਦਰਮਿਆਨ ਰਹਿਣਾ ਚਾਹੀਦਾ ਵਾ। ਉਸ ਨੂੰ ਜ਼ਰੂਰ ਚੈੱਕ ਕਰਿਆ ਕਰੋ। ਜੇ ਤੁਹਾਡਾ ਡਾਕਟਰ ਨਹੀਂ ਚੈੱਕ ਕਰਦਾ ਤਾਂ ਤੁਸੀਂ ਚੇਂਜ ਕਰੋ ਉਸ ਨੂੰ ਜਾਂ ਉਸ ਨੂੰ ਕਹੋ ਵੀ ਭਾਈ ਚੈੱਕ ਕਰ ਇਸ ਨੂੰ, ਕਿਉਂਕਿ ਪੈਸੇ ਆਪਣੇ ਲੱਗਣੇ ਹੁੰਦੇ, ਡਾਕਟਰ ਦੇ ਨਹੀਂ ਲੱਗਣੇ ਹੁੰਦੇ, ਠੀਕ ਹੈ ਜੀ। ਸੋ ਉਸ ਦਾ ਟੈਂਪਰੇਚਰ ਦਾ ਜਿਹੜਾ ਹੁੰਦਾ ਉਹ 35 ਤੋਂ 36 ਦੇ ਦਰਮਿਆਨ ਚਾਹੀਦਾ ਵਾ। ਜੇ ਉਹ 35 ਤੋਂ ਘੱਟ ਕੇ 34 ਜਾਂ 33 ਰਹਿੰਦਾ ਤਾਂ ਵੀ ਨਹੀਂ ਤੁਹਾਡਾ ਸੀਮਨ ਕਾਮਯਾਬ ਰਹਿਣਾ। ਜੇ ਉਹ 36 ਤੋਂ ਟੱਪ ਕੇ 37 38 ਤੇ ਚਲਾ ਜਾਂਦਾ ਵਾ ਤਾਂ ਵੀ ਨਹੀਂ ਉਸਨੇ ਕੰਮ ਕਰਨਾ, ਠੀਕ ਆ। ਕਿਉਂਕਿ ਜੇ ਉਹ 34 ਤੇ ਰਹਿ ਗਿਆ, 33 ਰਹਿ ਗਿਆ, ਉਹ ਉਸਨੇ ਸੀਮਨ ਨੇ ਉੱਠਣਾ ਹੀ ਨਹੀਂ ਗਾ, ਠੀਕ ਆ। ਜੇ ਉਹ 36 ਤੋਂ ਟੱਪ ਗਿਆ ਤਾਂ ਉਸ ਦੇ ਨਾਲ ਵੀ ਸਪਰਮ ਕਾਊਂਟ ਉਸਦਾ ਘੱਟ ਸਕਦਾ ਵਾ। ਸੋ ਇਸ ਗੱਲ ਦੀ ਵੀ ਜ਼ਰੂਰ ਗੌਰ ਕਰਨੀ ਤੁਸੀਂ। ਜੇ ਆਪਾਂ ਚੈੱਕ ਕਰ ਲੈਂਦੇ ਵੀ ਸਾਰਾ ਕੁਝ ਸਹੀ ਆ, ਫਿਰ ਆਪਣੇ ਕੋਲ ਇੱਕ ਸਿੰਕਰੋਨਾਈਜੇਸ਼ਨ ਦਾ ਮੌਕਾ ਬਚਦਾ ਵਾ, ਠੀਕ ਆ ਜੀ। ਤਕਰੀਬਨ ਤੁਸੀਂ ਸਾਰੇ ਜਾਣਦੇ ਹੋ ਸਿੰਕਰੋਨਾਈਜੇਸ਼ਨ ਕੀ ਆ, ਕੀ ਨਹੀਂ। ਸੋ ਜੇ ਨਹੀਂ ਪਤਾ ਤਾਂ ਉਸ ਬਾਰੇ ਆਪਾਂ ਇੱਕ ਵੱਖਰੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਸਕਦੇ ਸਿੰਕਰੋਨਾਈਜੇਸ਼ਨ ਕੀ ਆ। ਬਟ ਜੇ ਤੁਸੀਂ ਸਿੰਕਰੋਨਾਈਜੇਸ਼ਨ ਕਰਵਾਉਣੀ ਆ ਤਾਂ ਇੱਕ ਬਿਲਕੁਲ ਪ੍ਰੋਫੈਸ਼ਨਲ ਜਾਂ ਪਰਫੈਕਟ ਡਾਕਟਰ ਤੋਂ ਕਰਵਾਇਓ, ਠੀਕ ਆ, ਕਿਉਂਕਿ ਉਹ ਇੱਕ ਬਹੁਤ ਹੀ ਖਾਸ ਤਰੀਕਾ ਹੁੰਦਾ ਉਸ ਨੂੰ ਕਰਨ ਦਾ, ਠੀਕ ਆ। ਸੋ ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਪੰਜਵਾਂ ਤੇ ਜਿਹੜਾ ਮੇਨ ਪੁਆਇੰਟ ਹੈ ਇਸ ਦਾ। ਪੰਜਵਾਂ ਪੁਆਇੰਟ ਕੀ ਹੈ? ਦੇਖੋ, ਤੁਸੀਂ ਜੇ ਆਪਣਾ ਸਾਰਾ ਕੁਝ ਸਹੀ ਹੋ ਗਿਆ, ਆਪਾਂ ਸਾਰਾ ਕੁਝ ਕਰ ਲਿਆ, ਫਿਰ ਵੀ ਪਸ਼ੂ ਆਪਣਾ ਰਿਪੀਟ ਕਰ ਰਿਹਾ ਵਾ, ਤਾਂ ਤੁਸੀਂ ਕੀ ਕਰਨਾ, ਉਸ ਨੂੰ ਕ੍ਰੋਸ ਨਸਲ ਦਾ ਸਟ੍ਰੋ ਯੂਜ਼ ਕਰਕੇ ਦੇਖਿਓ। ਇਸ ਦੇ ਨਾਲ ਕੀ ਹੁੰਦਾ ਵਾ, ਚਾਂਸ ਆਪਣੇ ਵਧੇਰੇ ਵੱਧ ਜਾਂਦੇ ਆ ਪਸ਼ੂ ਦੇ ਗਰਭ ਨੂੰ ਧਾਰਨ ਨੂੰ ਕਰਨ ਦੇ, ਠੀਕ ਆ। ਜੇ ਮੰਨ ਕੇ ਚੱਲੋ HF ਆ ਆਪਣੀ ਗਾਂ, ਠੀਕ ਆ, ਤਾਂ ਤੁਸੀਂ ਕੀ ਕਰਨਾ, HF cross ਬੁੱਲ ਦਾ ਸੀਮਨ ਲੈ ਸਕਦੇ ਆ ਜਾਂ ਜਰਸੀ ਦਾ ਜਾਂ ਸਾਹੀਵਾਲ ਦਾ ਸੀਮਨ ਲੈ ਕੇ ਉਸ ਨੂੰ ਕ੍ਰੋਸ 'ਤੇ ਕਰਵਾ ਸਕਦੇ ਆ। ਕਿਉਂਕਿ ਦੋਸਤੋ, ਇਹ ਚੀਜ਼ ਆਪਾਂ ਖੁਦ ਵੀ ਅਪਲਾਈ ਕਰਕੇ ਦੇਖੀ ਹੋਈ ਹੈ, ਇਸ ਦੇ ਨਾਲ ਰਿਜ਼ਲਟ ਮਿਲਦਾ ਵਾ, ਆਪਣਾ ਪਸ਼ੂ ਜ਼ਰੂਰ ਪੋਜ਼ੀਟਿਵ ਹੁੰਦਾ ਵਾ ਜੀ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੀ ਗਾਂ ਦਾ ਜਿਹੜਾ ਉਸੇ ਬੁੱਲ ਦਾ ਤੁਸੀਂ ਧਰਾਉਣਾ ਵਾ ਸੀਮਨ, ਤਾਂ ਤੁਸੀਂ ਨਹੀਂ ਚੇਂਜ ਕਰਨੀ, ਕ੍ਰੋਸ ਨਹੀਂ ਕਰਨੀ, ਕਿਉਂਕਿ ਆਪਾਂ ਉਹ ਆਪਣੀ ਗਾਂ ਚੰਗਾ ਦੁੱਧ ਦੇ ਰਹੀ ਹੈ, ਮਿਲਕਿੰਗ ਫੀਡ ਚੰਗੀ ਆ ਉਸ ਦੀ, ਜੇ ਅੱਗੇ ਵੀ ਆਪਾਂ ਉਸਦਾ ਚੰਗਾ ਬੱਚਾ ਲੈਣਾ ਵਾ, ਠੀਕ ਆ ਜੀ, ਤਾਂ ਤੁਸੀਂ ਨਹੀਂ ਉਸ ਨੂੰ ਵੀ ਚੇਂਜ ਕਰਨਾ ਬਰੀਡ ਵਿੱਚ, ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਪ੍ਰੈਗਨੈਂਸੀ ਬੁੱਲ ਕਿਸੇ ਦਾ ਵੀ ਸੀਮਨ ਭਰਾ ਸਕਦੇ ਆ, ਠੀਕ ਆ ਜੀ, ਜੋ ਕਿ ਆਪਾਂ ਨੂੰ ਅਵੇਲੇਬਲ ਆਸਾਨੀ ਨਾਲ ਹੋ ਜਾਂਦੇ ਆ। ਤੁਸੀਂ ਔਨਲਾਈਨ ਜਾ ਕੇ ਸਰਚ ਮਾਰ ਸਕਦੇ ਆ, ਪ੍ਰੈਗਨੈਂਸੀ ਬੁੱਲ, ਤੁਹਾਨੂੰ ਲਿਸਟ ਆ ਜਾਂਦੀ ਸਾਰਿਆਂ ਦੀ, ਠੀਕ ਆ ਜੀ। ਸੋ ਕਿਉਂਕਿ ਅੱਗੇ ਇੱਕ ਆਪਣਾ ਬੁੱਲ ਹੁੰਦਾ ਸੀ 2-3 ਸਾਲ, 4 ਸਾਲ ਪਹਿਲਾਂ, ਉਸ ਦਾ ਨਾਂ ਹੁੰਦਾ ਸੀ ਅੰਡੈਵਰ ਬੁੱਲ। ਸੋ ਉਹ ਬੁੱਲ ਸਪੈਸ਼ਲ ਪ੍ਰੈਗਨੈਂਸੀ ਬੁੱਲ ਹੀ ਹੁੰਦਾ ਸੀਗਾ। ਜੇ ਆਪਾਂ ਉਸ ਨੂੰ ਏਜ ਕਰਵਾਉਂਦੇ ਸੀਗੇ ਤਾਂ ਤਕਰੀਬਨ ਚਾਂਸ ਆਪਣੇ ਵੱਧ ਜਾਂਦੇ ਹੁੰਦੇ ਸੀਗੇ ਵੀ ਆਪਣਾ ਪਸ਼ੂ ਰਹਿ ਜਾਂਦਾ ਹੁੰਦਾ। ਇਹ ਜਿਹੜੇ ਪ੍ਰੈਗਨੈਂਸੀ ਬੁੱਲ ਹੁੰਦੇ, ਇਹ ਸਪੈਸ਼ਲ ਰਿਪੀਟ ਜਿਹੜੇ ਕਰਦੇ ਪਸ਼ੂ, ਉਹਨਾਂ ਵਾਸਤੇ ਇਹਨਾਂ ਦਾ ਜ਼ਿਆਦਾ ਆਪਾਂ ਨੂੰ ਵਰਤਿਆ ਜਾਂਦਾ, ਠੀਕ ਆ ਜੀ। ਠੀਕ ਆ ਜੀ। ਜੇ ਹੁਣ ਤੁਸੀਂ ਇਹ ਸਾਰੇ ਪੁਆਇੰਟ ਕਰਨ ਤੋਂ ਬਾਅਦ ਵੀ ਤੁਹਾਡੇ ਪਸ਼ੂ ਮਸਲਾ ਨਹੀਂ ਹੱਲ ਹੋ ਰਿਹਾ ਤਾਂ ਤੁਸੀਂ ਕਰਨਾ ਕੀ ਆ, ਠੀਕ ਆ ਜੀ। ਇੱਕ ਲਾਸਟ ਆਪਸ਼ਨ ਆਪਣੇ ਕੋਲ ਬਚਦਾ, ਤਕਰੀਬਨ ਇਹ ਡੇਅਰੀ ਫਾਰਮਰਸ ਬਹੁਤ ਆਪਣੇ ਇਹ ਵੀ ਯੂਜ਼ ਕਰਦੇ ਆ, ਤਾਂ ਤੁਸੀਂ ਆਪਣੀ ਗਾਂ ਨੂੰ ਡਾਇਰੈਕਟ ਬੁੱਲ ਦੇ ਨਾਲ ਕ੍ਰੋਸ ਕਰਵਾ ਦਿਓ, ਠੀਕ ਆ ਜੀ। ਸੋ ਇਸ ਦੇ ਨਾਲ ਹੁੰਦਾ ਕਿ ਆਪਣੀ ਟਾਈਮਿੰਗ, ਸਪਰਮ ਕਾਊਂਟ, ਸਾਰਾ ਕੁਝ ਹੀ ਅਵੇਲੇਬਲ ਮੈਨੇਜ, ਸਾਰਾ ਬੈਲੈਂਸ ਹੋ ਜਾਂਦਾ ਵਾ।
ਠੀਕ ਹੈ ਜੀ। ਉਸ ਬੁੱਲ ਨੂੰ ਲਿਓ ਜਿਸ ਨੂੰ ਕੋਈ ਬਿਮਾਰੀ ਜਾਂ ਕੁਛ ਕਿਸੇ ਪ੍ਰਕਾਰ ਦਾ ਨਾ ਹੋਵੇ, ਠੀਕ ਹੈ ਜੀ। ਸੋ ਇਸ ਦੇ ਨਾਲ ਲਗਭਗ ਚਾਂਸ ਆਪਣੇ 90 ਤੋਂ 95% ਚਾਂਸ ਬਣ ਜਾਂਦੇ ਆ, ਠੀਕ ਆ, ਪਸ਼ੂ ਨੂੰ ਗਰਭ ਧਾਰਨ 'ਚ ਰਹਿਣ ਵਿੱਚ, ਠੀਕ ਆ। ਇਹ ਤਕਰੀਬਨ ਡੇਅਰੀ ਫਾਰਮਰ ਇਹ ਸਾਰੇ ਹੀ ਯੂਜ਼ ਕਰਦੇ ਆ। ਸੋ ਇਹ ਤੁਸੀਂ ਡਾਇਰੈਕਟ ਕ੍ਰੋਸ ਕਰਵਾ ਸਕਦੇ ਆ। ਇੱਕ ਤੁਸੀਂ ਸੈਕਰੋ ਦਾ, ਤੁਹਾਨੂੰ ਮੈਂ ਦੱਸਿਆ ਸੈਕਰੋ ਦਾ ਆਪਸ਼ਨ, ਤੁਸੀਂ ਸੈਕਰੋ ਵੀ ਕਰਵਾ ਸਕਦੇ ਆ, ਬਟ ਸੈਕਰੋ ਪ੍ਰੋਫੈਸ਼ਨਲ ਤੋਂ ਹੀ ਕਰਵਾਇਓ, ਕਿਉਂਕਿ ਉਹ ਇੱਕ ਵਿਸ਼ੇਸ਼ ਟੋਪਿਕ ਹੁੰਦਾ ਸੈਕਰੋ ਕਿਵੇਂ ਕਰਨੀ ਆ। ਪ੍ਰੋਫੈਸ਼ਨਲ ਨੂੰ ਤਾਂ ਪਤਾ ਹੀ ਹੁੰਦਾ ਕਿਸ ਤਰ੍ਹਾਂ ਕਰਦੇ, ਪਰ ਹਰ ਇੱਕ ਕਹਿੰਦਾ ਹਾਂ ਮੈਂ ਕਰ ਲੈਂਦਾ, ਕਰ ਲੈਂਦਾ, ਬਟ ਹਰ ਇੱਕ ਨੂੰ ਨਹੀਂ ਕਰਨੀ ਆਉਂਦੀ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਵਿਸ਼ਾ। ਸੋ ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।